ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਅੱਜ ਦੇ ਵਲੌਗ ਦੇ ਵਿੱਚ।
So like.
ਤੇ ਅੱਜ ਆਪਾਂ ਕੰਮ ਤੋਂ ਛੁੱਟੀ ਲਈ ਆ ਕਿਉਂਕਿ ਵੀਰ ਦੀ ਅੱਜ ਕਲਾਸ ਆ ਸ਼ਹਿਰ, ਤੇ ਇਹਦੀ ਅੱਜ ਕਲਾਸ ਲਵਾਵਾਂਗੇ। ਤੇ ਬਾਹਰ ਗਰਮੀ ਵੀ ਬਹੁਤ ਆ ਤੇ ਅੱਜ ਫੋਰਲੀ ਜਾਣਾ ਕਰਕੇ ਫੋਰਲੀ ਕਲਾਸ ਹੈ ਇਹਦੀ, ਤੇ ਬਾਅਦ ਚ ਆਪਾਂ ਉੱਥੇ ਘੁੰਮਾਂਗੇ। ਤੇ ਬਾਕੀ ਦੇਖਦੇ ਆ। ਗਰਮੀ ਗਰਮੀ ਤੋਂ ਤਾਂ ਚਲੋ ਜ਼ਿਆਦਾ ਹੀ ਆ। ਪਹਿਲਾਂ 2 ਦਿਨ ਗਲੇ ਬਹੁਤ ਪਏ। ਮੈਂ ਪਿਛਲੀ ਵੀਡੀਓ ਵਿੱਚ ਪਾਇਆ ਜਿੱਦਾਂ ਉੱਥੇ ਕੰਮ ਤੇ ਮੈਂ ਬਣਾ ਲਈ ਸੀ ਵੀਡੀਓ, ਤੇ ਗਲਾ ਇਹ ਵੀ ਬਹੁਤ ਪਿਆ, ਪਾਣੀ ਅੰਦਰ ਤੱਕ ਆ ਗਿਆ ਫੈਕਟਰੀ ਦੇ, ਕਿਉਂਕਿ ਮੀਂਹ ਇੰਨਾ ਤੇਜ਼ ਆ ਰਿਹਾ ਸੀਗਾ ਤੇ ਬਾਛੜ ਇੱਕ ਇੱਧਰ ਦੂਜੇ ਪਾਸੇ ਸੀਗੀ। ਤੇ ਦੂਏ ਦਿਨ ਹੀ ਫਿਰ ਨਾਲੇ ਗਰਮੀ ਪੈ ਗਈ। ਤੇ ਇੱਧਰ ਸ਼ਾਨਾ ਵੀ ਲਾਉਣ, ਸ਼ਾਨੇ ਆ ਜਾ ਵੀ, ਸਹੀ ਹੈ, ਇੱਧਰ ਆ ਜਾ ਇੱਧਰ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਦਾਂ ਛੁੱਟੀ ਕਿੱਦਾਂ ਚੱਲਦੀ ਹੈ? ਸਹੀ ਆ?
ਸਹੀ ਹੈ।
ਹਾਂ, ਸ਼ਾਨਾ ਵੀ ਤਿਆਰ ਹੋ ਗਿਆ ਤੇ ਵੀਰ ਵੀ ਤਿਆਰ ਹੋ ਗਿਆ। ਵੀਰ ਇੱਦਾਂ ਕਰਦੇ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰੋ।
It's good in general.
ਠੀਕ ਹੈ, ਚੱਲੀਏ ਆਪਾਂ ਹੁਣ। ਓਕੇ, ਚਲੋ ਬਲੌਗ ਨੂੰ ਕੰਟੀਨਿਊ ਕਰਦੇ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਲਓ ਜੀ, ਪਹੁੰਚ ਗਏ ਹੁਣ ਆਪਾਂ, ਗੱਡੀ ਲਾਤੀ ਇੱਥੇ। ਪਾਰਕਿੰਗ ਦਾ ਬਹੁਤ ਪ੍ਰੋਬਲਮ ਵੱਡੇ ਸ਼ਹਿਰਾਂ 'ਚ ਆ। ਸਾਰੀ ਗੱਡੀਆਂ ਲੱਗੀਆਂ ਇੱਧਰ, ਮਸੀਂ ਮਿਲੀ ਪਾਰਕਿੰਗ। ਹੁਣ ਦੇਖਦੇ ਆ, ਲੱਭਦੇ ਆ। ਇੱਥੇ ਲੱਗ ਹੀ ਆ, 2 ਮਿੰਟ ਦਾ ਰਾਹ ਆ।
ਆ ਸਾਹਮਣੇ ਹੀ ਆ ਜਿਹੜੀ।
ਸਟੇਸ਼ਨ ਦੇ ਬਿਲਕੁਲ ਲੱਗ ਗਿਆ, ਉਹ ਪਰ ਸਟੇਸ਼ਨ ਆ। ਦੇਖਦੇ ਜਾ ਕੇ। ਸਾਈਡ ਤੇ ਹੋ ਜਾ ਸਰ ਗੱਡੀ। ਚਾਰੇ ਪਾਸੇ ਗੱਡੀਆਂ ਹੀ ਗੱਡੀਆਂ ਇੱਧਰ ਵੀ। ਤੇ ਵੀਰ ਦੀ ਕਲਾਸ ਲਵਾ ਲਈ ਆਪਾਂ ਤੇ ਅੱਧਾ ਘੰਟਾ ਲੱਗਾ ਸਿਰਫ। ਤੇ ਹੁਣ ਆਪਾਂ shopping ਕਰ ਲਈਏ ਗਲੋਬੋ ਚੋਂ, ਗਲੋਬੋ ਆਏ ਆ ਹੁਣ। ਤੇ ਇੱਥੇ ਪਰਸ ਲੱਗੇ ਆ, ਸਸਤੇ ਆ, 34% ਡਿਸਕਾਊਂਟ ਤੇ 15 ਤੋਂ ਲੈ ਕੇ 10 ਤਾਈਂ, ਬੁੜੀਆਂ ਦੇ ਤੇ ਕੁੜੀਆਂ ਦੇ। ਇੱਧਰ ਵੱਡੇ ਲੱਗੇ ਆ 20,000 ਉਹਦਾ 50% ਇੱਥੇ ਵੀ ਸੇਲ ਆ, 40 ਤੋਂ ਲੈ ਕੇ ਕੱਟ ਕੇ।
ਸੋਹਣੇ ਲੱਗੇ ਆ।
ਹੂੰ। ਮਾਰਕਾ ਕਿਹੜਾ ਹੈ?
ਗੋਲ।
ਇਦਾਂ ਦਾ ਹੀ ਲਿਆ ਆਪਾਂ।
ਨਹੀਂ, ਉਹ ਹੋਰ ਆ।
ਆ ਜਾ ਵੀਰੇ, ਆ ਜਾ ਵੀਰੇ, ਉੱਥੇ ਬਹਿ ਜਾ। ਆਨੇ ਇੱਥੇ ਬੈਠਣ ਨੂੰ ਬਣਿਆ ਹੈ ਪਤਾ, ਉੱਥੇ ਬਹਿ ਜਾ।
ਇਹ ਤਾਂ ਬੜੇ ਲੱਗੇ ਇੱਧਰ ਵੀ।
ਬੜੇ ਵਧੀਆ ਹੁੰਦੇ ਸਾਰੇ। ਇਹਨੂੰ ਇੱਥੇ ਮਾੜੀ ਗੁੱਪੀ ਇੱਥੇ ਬਿਠਾ ਦਾਂ, ਇੱਥੇ ਬਣਿਆ ਬੈਠਣ ਨੂੰ ਛੋਟਾ ਜਿਹਾ, ਇੱਥੇ ਬਿਠਾ ਦੇ ਮਾੜੀ ਜਿਹੀ। ਸਨੀ, ਬਹਿ ਜਾ ਤੂੰ ਵੀ ਪੁੱਤ।
ਇੱਧਰ ਵੀ ਯਾਰ ਸਾਰੇ ਕੱਟ ਕੇ ਲੱਗੇ ਆ, 50 ਤੋਂ ਕੱਟ ਕੇ 24 ਤੱਕ।
ਸੋਹਣੇ ਵੀਰੇ ਆ ਪਿਆ।
ਇਹ ਹੈਗੀ ਜੁੱਤੀਆਂ। ਆਹ ਦੇ ਜੁੱਤੀ ਉਹ
ਹਾਂ ਹਾਂ
ਵਧੀਆ ਟਵਿਸਟ ਇਹਦੇ ਵਿੱਚ ਦੀ। ਅੱਛਾ, ਪਾਉਣਾ ਲੱਤ ਪਾਉਣੀ ਆ
ਹਾਂ।
ਹਾਂ,
ਸ਼ਾਨੀ ਸਪਰਿੰਗ
ਇੱਧਰ ਲੱਤ ਪਾਈ ਦੀ।
ਆ, ਲੱਤ ਹੀ ਪਾਉਣੀ, ਹੋਰ ਸਿਰ ਪਾਉਣਾ ਇਹ 'ਚ।
ਵੀ ਇੱਥੇ ਬੈਠਾ।
ਤੇ ਇੱਧਰ ਬੂਟ ਲੱਗੇ ਆ, ਪਰ ਇਹ ਸਹੀ ਆ ਨਾ, 40 40 ਯਾਰ, 41, 34 ਯਾਰੋ, 35 ਯਾਰੋ ਦੇ। ਕਈ ਚੀਜ਼ਾਂ ਦੇ ਸਕੁੰਤ ਲੱਗੇ ਆ, 20%, 50%। ਤੇ ਚੱਪਲਾਂ ਦੇਖਦੇ ਇੱਧਰ, 25 ਯਾਰੋ ਦੀ। ਆਹ ਨਹੀਂ ਵਧੀਆ ਹੈਗੀ। ਆਹ 34 ਯਾਰੋ ਦੀ। ਇਹ ਮਹਿੰਗੀਆਂ, 25 ਯਾਰੋ ਪੂਮਾ ਦੀ, 18, ਇਹ 18 ਯੂਰੋ ਦੀ ਹੈ, 20 ਤੋਂ ਕੱਟ ਕੇ। ਆਹ ਤਾਂ ਸਸਤੀ ਹੋਣੀ ਹੈ, ਇਹ 6 ਯੂਰੋ ਦੀ। ਆਹ ਉੱਦਾਂ ਦੂਜੀ ਹੈ ਤੇ ਰੇਟ ਨਹੀਂ ਲਿਖਿਆ ਤਾਂ। ਚਲੋ ਦੇਖਦੇ ਹਾਂ। ਅੱਛਾ ਜੀ, ਇੱਧਰ ਵੀਰੇ ਵੇਨੀ ਪਾ ਇੱਥੇ ਸਨੀ ਫੁੱਟਬਾਲ ਕਰਦਾ। ਤੇ ਇੱਧਰ ਸਪੋਰਟ ਵਾਲੇ ਆ ਸ਼ੂ ਲੱਗੇ ਜਿਹੜੇ, ਇਹ ਵੀ 48 ਯੂਰੋ, 50 ਯੂਰੋ ਚੋਂ।
ਕਿੱਤੇ।
Sì, dopo andiamo a McDonald's, ok? Champion. Le borsine ਲੱਗੇ ਆ।
ਇਹ ਡੈਡੀ ਖਾਚ ਵਾਲੀ।
ਆਹੋ, ਕਾਲਜ ਵਾਲੇ ਆ ਕਿੱਟਾਂ ਜਿਹੜੀਆਂ ਨੇ, ਇਹ ਲੱਗੀ ਆ 6 ਯੂਰੋ ਦੀ ਸਾਰੀ। ਕੱਟ ਕੇ 10 ਯੂਰੋ ਤੋਂ ਕੱਟ ਕੇ 6 ਯੂਰੋ। ਇਹ ਸਹੀ ਹਲਕੀ ਜਿਹੀ ਆ ਨਾ ਜਾਨੀ, ਕੁੜੀਆਂ ਦੀ ਆ ਇਹ।
ਇਹ ਉਹ ਇਹ ਬਾਸਕਟਬਾਲ ਹੈ। ਅਮਰੀਕਾ ਫੁੱਟਬਾਲ ਹੈ ਡੈਡੀ।
ਹਾਂ, ਇੱਧਰ ਬੈਗ ਲੱਗੇ ਆ, ਇੱਧਰ ਬੂਟ ਫਿਰ ਆ ਗਏ ਬੂਟ ਆ ਛੋਟੇ ਨਿਆਣਿਆਂ ਦੇ। ਇੱਧਰ ਕੱਪੜੇ ਸ਼ੁਰੂ ਹੋ ਗਏ, ਕੁੜੀਆਂ ਦੇ ਆ ਨਾ, ਬੰਦੇ ਦੇ।
ਨਹੀਂ ਆ, ਬੰਦਿਆਂ ਦੇ ਆ।
ਆਹ ਕਿੰਨੇ ਵਧੀਆ ਦੇਖੀ
ਸਾਰੀ ਹੈਗੀ ਆ ਛੇਆਂ ਦੀ।
ਆਹ ਵਾਲੀ।
ਕੋਈ ਛੇਆਂ ਦੀ, ਕੋਈ ਨੌਵਾਂ ਦੀ ਆ, ਕੋਈ ਦਸਾਂ ਦੀ, ਏਦਾਂ ਰੰਗਾਂ ਦੇ ਹਿਸਾਬ ਨਾਲ।
ਆ 16 ਤੋਂ ਕੱਟ ਕੇ 10 ਯੂਰੋ ਦੀ, ਹਲਕੀ ਆ।
ਸਹੀ ਆ। ਦੂਈ ਆ ਫੇਰ ਬਿਨਾਂ ਬਾਹਾਂ ਤੋਂ। ਸੋਹਣੀ ਆ।
ਆਹ ਲੈ ਲਈ ਇੱਕ।
ਲੈ ਲਾ, ਹਾਂ ਸੋਹਣੀ ਆ। ਆਹ ਵੀ ਬੰਦਿਆਂ ਦੀ ਆ, ਬੰਦਿਆਂ ਦੀਆਂ ਟੀ-ਸ਼ਰਟਾਂ।
ਆਹ ਬਿਨਾਂ ਬਾਹਾਂ ਤੋਂ ਆ ਤਾਂ। ਹਾਂ, ਇਹ ਵਧੀਆ ਨਹੀਂ ਹੈ, ਦੂਜੀਆਂ ਫੁੱਲ ਬੂਟੇ ਪਾਏ ਹੋਏ। 10 ਯੂਰੋ ਦੀ। ਉਹ ਆਹ ਦੇਖੀ ਜਿੱਦਾਂ ਦੀ ਮੈਂ ਪਾਈ ਆ।
ਆਹ ਟੀ-ਸ਼ਰਟਾਂ ਲੱਗੀਆਂ ਹੋਈਆਂ।
ਆਹ ਦੇਖ ਇੱਧਰ
ਆਹ ਇੱਧਰ ਵੀ ਲੱਗੀਆਂ ਇਹਦੇ ਨਾਲ ਦੀਆਂ, ਆਹ ਦੇ।
ਨਾ ਰੰਗ ਕਿੱਦਾਂ
ਆਹ ਰੰਗ ਕਿੰਨਾ ਲੱਗੀ ਆ।
ਆ ਗੱਲ
ਸੋਹਣੀ ਆ। ਆਹ ਵੀ ਰੰਗ ਸੋਹਣਾ।
ਨਾ, ਇਦਾਂ ਦੇ ਰੰਗ
ਕਿਉਂ, ਇਹਨੂੰ ਵੀ ਰੰਗ ਹੀ ਹੁੰਦੇ ਆ।
ਇਹ ਨਹੀਂ ਵਧੀਆ।
ਦੇਖ ਆਹ ਦੇਖ, ਕਿੰਨਾ ਸੋਹਣਾ ਰੰਗ ਹੈ। ਸਾਰੀਆਂ ਬੰਦਿਆਂ ਦੀਆਂ ਕਾਸਟਿਊਮ ਹੂੰ।
ਹਾਂ, ਇਹ ਤੇ ਕਾਲੇ ਰੰਗ ਦੀ ਆ ਰਹੀ। ਕਿੰਨੇ ਦੀ ਹੈ? 10 ਯੂਰੋ ਦੀ ਹੈ ਨਾ। ਇੱਕ ਲੈ ਲੈਂਦੇ ਹੈ। ਐਮ ਸਾਈਜ਼ ਆ, ਐਮ ਸਾਈਜ਼ ਆ।
ਮੰਮੀ ਆ।
ਪਰ ਇਹਦੇ ਬਟਨ ਆ।
ਤੇ ਇਹਦੇ ਵੀ ਤਾਂ ਬਟਣੇ ਆ। ਆ ਇਹਦੇ ਲੱਗਦੇ ਆ, ਉਹਦੇ ਲੱਗਦੇ ਨਹੀਂ।
ਇੱਕ ਹੀ ਲੱਗਦਾ, ਉਦਾਂ ਹੀ ਸ਼ੋਅ ਆ। ਆ ਬਾਕੀ ਉੱਦੇ ਖੋਲੇ, ਪਾ ਕੇ ਦੇਖ ਲੈ।
ਦੇਖ।
ਇਹ ਸਹੀ ਨੀ।
ਮੁੜ ਕੇ ਇੱਧਰ ਦੇਖ ਲਈ। ਚਲ ਆ ਜਾ ਸਾਨੂੰ ਇੱਧਰ ਚਲੋ।
ਓਕੇ।
ਚਲੋ ਦੂਰ ਉਧਰ ਨੂੰ ਆ ਨੂੰ।
ਇਹ ਵੀ ਪਜਾਮਾ।
ਹਾਂ, ਐਂ ਲਾ ਕੇ ਜੋੜੀਆਂ ਇੱਧਰ ਰੱਖੇ।
ਅੱਛਾ,
ਚੱਪਲੀ ਤੇ ਚੱਪਲੀ ਤੇ ਆਇਆ ਪਜਾਮਾ।
ਦੇਖ ਲਾ। ਕਿੰਨੇ ਦੀ?
ਇਹ ਵੀ ਪਤਾ ਨੀ ਕਿੰਨੇ ਦੀ ਆ।
ਲੈ ਲੈ।
ਚੱਲ ਦੁੱਧ ਨੂੰ ਜਿਹੜਾ ਲੈਣਾ ਤਾਂ
ਤੂੰ ਲੈ ਲੈ, ਲੈਣੇ ਆ।
ਮੈਂ ਆਪ ਹੀ ਲੈ ਲੈਣਾ, ਮੈਂ ਰੰਗ ਦੇਖਣਾ
ਚੱਲ ਆ ਵੀ।
ਚੱਲ ਚੱਲ ਜਾ।
Okay.
ਚੱਲ ਜਾ।
Vieni qua. Ma dove andiamo? Dov'è che ho visto io?
Uh,
Qua.
mm,
Vediamo. ਬਹੁਤ ਜ਼ਿਆਦਾ ਵੱਡੇ ਆ।
ਕਿਹੜੇ ਤੂੰ ਹੁਣ ਸਾਈਜ਼ ਵੱਡਾ ਚੱਕਿਆ ਸਾਰੇ ਆ।
ਹਾਂ, ਇਹ ਸਾਲੇ ਫੋਰ। No, no, andiamo di là. ਇਹ ਨਹੀਂ ਸਹੀ।
ਇਹ ਸਾਰੇ ਦੇ ਖੁੱਲੇ ਅੱਛੇ ਉਹ ਆ।
ਸਾਲੇ ਫੋਰ। ਉਧਰ ਦੇਖ ਲੈਂਦੇ।
ਹਾਂ।
ਆ ਜੀਨ ਦੇ ਆ ਨਾ।
ਗਰਮੀਆਂ ਨੂੰ ਜ਼ਿਆਦਾ ਚੱਲਣਾ ਇੱਦਾਂ ਦੇ ਨਹੀਂ ਚੱਲਣਾ ਜ਼ਿਆਦਾ ਗਰਮੀ ਇੱਥੇ।
ਇੱਧਰ। ਆਹ ਵੀ ਆ।
ਥੱਲੇ ਵੀ ਲੱਗੀ ਜਾਂਦੀ
XL ਦਾ ਸਾਈਜ਼ ਵੱਡਾ।
ਕਹਿ ਦੇ ਥੱਲੇ
XXL ਆ।
ਆਹ ਤਾਂ ਬੜਾ
ਇਹ ਵੀ ਵੱਡਾ।
ਲੱਭਣੇ ਪੈਣੇ ਆ ਛੋਟੇ ਜਿਹੇ।
ਚੱਲ ਸਾਈਜ਼ ਐਮ ਚਾਹੀਦਾ।
ਚੱਲ
ਸਾਰੇ ਵੱਡੇ ਆ। ਉਹ ਵੀ
ਆਹ ਡਬਲ ਐਕਸਲ ਥੱਲੇ ਵਾਲਿਆਂ ਚ ਦੇਖ ਲਾ।
ਆਹ ਵੀ ਸਹੀ ਲੱਗਦਾ। ਆ ਸਾਰੇ ਇੱਦਾਂ ਦੇ ਆ।
ਪਰਲੇ ਪਾਸੇ ਦੇਖ ਲੈ, ਪਰਲੇ ਪਾਸੇ। ਹਾਂ, ਸੰਤਰੀ ਰੰਗ
ਮੈਂ ਕਿਹੜਾ ਬੁੜਾ ਹੋ ਗਿਆ ਹੁਣ।
ਪਾ ਲਾ ਫਿਰ।
ਉਹ ਤਾਂ ਮੈਂ ਬੇਨਤੀ ਨੂੰ ਆਨਾ।
ਤੂੰ ਬੇਨਤੀ ਤੋਂ ਵੀ ਥੱਲੇ ਨਹੀਂ ਮਤਲਬ।
ਕਹਿੰਦੇ ਰੈਡੀ ਕੋਈ ਨਹੀਂ।
ਉਹ ਮੈਨੂੰ ਪਸੰਦ ਸੀਗਾ ਰੰਗ ਉਹਦਾ, ਥੋੜਾ ਦੂਜਾ
ਕਿੰਨੀਆਂ ਆ ਜਿਹੜੀ ਇੱਧਰ ਵੀ ਉਹਦੇ ਨਾਲ ਦੀਆਂ ਟੀ-ਸ਼ਰਟਾਂ ਪਈਆਂ।
ਆਹ ਤਾਂ ਵੱਡੀ ਦੂਜੀਆਂ।
ਇਹ ਤਾਂ ਪਜਾਮੇ ਆ। ਚੱਲ ਪਰਲੇ ਪਾਸੇ ਹੋਣੇ ਆ, ਇੱਧਰ ਮੋਟੇ ਪਜਾਮੇ ਦੇ ਕੱਪੜੇ ਆ।
ਚਲੋ ਉੱਧਰ ਦੇਖਦੇ।
ਮੈਂ ਕਿਹਾ ਚੱਲ।
ਲਓ ਜੀ, ਹੁਣ ਆਪਾਂ ਆ ਗਏ ਆ ਪਿਆਸਾ ਇਤਾਲੀਆ, ਇੱਥੇ ਦੇਖਦੇ ਆ। ਤੇ ਸ਼ਾਨੀ ਹੁਣੀ ਰੈਸਟ ਕਰਦੇ ਆ, ਮੰਮੀ ਇਹਨਾਂ ਦੀ ਗਈ ਆ ਅੰਦਰ ਪਿਆਸਾ ਇਤਾਲੀਆ। ਥੋੜ੍ਹੀਆਂ ਗੱਡੀਆਂ ਇੱਧਰ ਉੱਧਰ ਜ਼ਿਆਦੀਆਂ, ਜਿਹੜਾ ਚਿੰਤਕ ਮਚਾਲੇ ਮੇਨ ਆ। ਤੇ ਆ ਜਿਹੜਾ ਸ਼ਹਿਰ ਆਪਾਂ ਆਏ ਆ ਫੁਰਲੀ, ਇੱਥੇ ਹੈਗੀਆਂ ਤਾਂ ਮੇਰੇ ਹਿਸਾਬ ਨਾਲ 15-20 ਫੈਮਲੀਆਂ ਹੋਣੀਆਂ ਇੰਡੀਅਨ। ਤੇ ਬਾਕੀ ਇੱਥੇ ਗੁਰਦੁਆਰਾ ਬਣਨਾ ਚਾਹੀਦਾ ਆ, ਥੋੜ੍ਹੀਆਂ ਜਿਹੀਆਂ ਹੋਰ ਫੈਮਲੀਆਂ ਆ ਜਾਣ ਫੇਰ ਗੁਰਦੁਆਰਾ ਵਧੀਆ ਬਣ ਸਕਦਾ ਆ। ਤੇ ਬਾਕੀ ਅਗਸਤ ਵਿੱਚ ਜਿੱਥੇ ਆਪਾਂ ਪੁਰਾਣੇ ਬਲੌਗ ਕੀਤਾ ਸੀ ਆਪਾਂ, ਜਿੱਥੇ ਆਪਣੇ ਸਿੱਖ ਸ਼ਹੀਦ ਹੋਏ ਸੀਗੇ, ਤੇ ਉੱਥੇ ਅਗਸਤ ਨੂੰ ਮੇਲਾ ਹੁੰਦਾ ਆ। ਪਰ ਉੱਥੇ ਜੇ ਗੁਰਦੁਆਰਾ ਬਣ ਜਾਵੇ ਤਾਂ ਵਧੀਆ ਗੱਲ ਆ, ਪਰ ਥੋੜ੍ਹੀਆਂ ਜਿਹੀਆਂ ਫੈਮਲੀਆਂ ਜਦੋਂ ਹੋਰ ਆ ਗਈਆਂ ਫਿਰ ਬਣ ਸਕਦਾ ਆ ਗੁਰਦੁਆਰਾ। ਤੇ ਵਧੀਆ ਗੱਲ ਆ, ਇੱਥੇ ਲਾਗੇ ਦੇ ਤਾਂ ਆਪਾਂ ਨੂੰ ਦੂਰ ਜਾਣਾ ਪੈਂਦਾ ਉੱਧਰ, 1.5-2 ਘੰਟੇ ਲੱਗ ਜਾਂਦਾ। ਤੇ ਇੱਧਰ ਪੰਜਾਬੀ ਥੋੜ੍ਹੇ ਬਹੁਤ ਘੱਟ ਆ। ਤੇ ਚਲੋ ਹੌਲੀ ਹੌਲੀ ਆਉਣਗੇ ਪੰਜਾਬੀ ਤੇ ਫਿਰ ਵਧੀਆ ਲਾਗੇ ਗੁਰਦੁਆਰਾ ਬੰਦਾ ਜਾ ਆਉਂਦਾ, ਤੇ ਫਿਰ ਸਪੈਸ਼ਲ ਜਾਣਾ ਪੈਂਦਾ ਉੱਧਰ ਨੂੰ। ਹਾਂ ਜੀ, ਇੱਥੇ ਵੀ ਆ ਗਏ, ਇੱਥੇ ਵੀ ਉਹੀ ਚੀਜ਼ਾਂ। ਗੱਡੀ ਦੇਖੋ ਇਹਨੀ ਬਣਾਈ ਲੇਗੋ ਨਾਲ ਬਣਾਈ, ਲੇਗੋ। ਇਹ ਕਿੱਦਾਂ ਬਣਾਈ ਹੋਊਗੀ ਲੇਗੋ ਨਾਲ, ਹੈਂ? ਜੋੜ ਜੋੜ ਕੇ।
Adonio. Olo mette tanto
race ਵਾਲੀ ਕਾਰ ਬਣਾਈ ਆ। ਤੇ ਆਪਾਂ ਇੱਥੇ ਬਾਹਰ ਬੈਠੇ ਸੀ, ਹੁਣ ਇਹ ਅੰਦਰ ਗਏ ਆ ਸ਼ਾਪਿੰਗ ਕਰਨ ਨੂੰ। ਤੇ ਵੀਰਾ ਬੈਠਾ ਨਾਲ, ਵੀਰ ਨੇ ਆ ਜੋਗਿੰਗ ਹੀ ਲੈ ਲਈ ਆ ਛੋਟੀ ਜਿਹੀ। ਸਹੀ ਆ ਵੀ। ਅੱਜ ਭੀੜ ਘੱਟ ਆ, ਨਹੀਂ ਤੇ ਸ਼ਨੀ ਐਤਵਾਰ ਜ਼ਿਆਦਾ ਹੁੰਦੀ ਆ। ਅੱਜ ਵੀਰਵਾਰ ਕਰਕੇ ਘੱਟ ਆ ਰਸ਼। ਹੁਣ ਆਪਾਂ ਆ ਗਏ ਆ ਕੌਨਟ ਦੇ ਵਿੱਚ, ਇੱਥੋਂ ਸਮਾਨ ਲੈਣਾ ਥੋੜ੍ਹਾ ਜਿਹਾ ਸਮਾਨ। ਇੱਧਰ ਸਾਈਕਲ ਵਗੈਰਾ ਲੱਗੇ ਆ ਤੇ ਮਹਾਰਾਜ ਦਾ ਸਮਾਨ ਲੱਗਾ ਆ, ਕੁਰਸੀਆਂ ਲੱਗੀਆਂ।
ਆ 10 ਮਿੰਟ ਦੇਖਾਂ।
ਸ਼ਾਨਾ ਆਰਾਮ ਕਰਨ ਲੱਗ ਪਿਆ। ਆਇਆ ਆ ਜਾ।
ਸ਼ਨੀ ਐਤਵਾਰ ਨੂੰ ਦੇਖ ਲਾ ਭੀੜ ਹੁੰਦੀ ਆ ਇੱਥੇ, ਅੱਜ ਬਿਲਕੁਲ ਥੋੜੇ ਲੋਕੀ ਆ।
ਅੱਜ ਦਲੋ ਦਲ ਦੀ ਦੁਨੀਆ
ਹਾਂ। ਆਹ ਦੇ ਬਿਸਕੁਟ ਲੱਗੇ ਇੱਧਰ।
ਇਹ ਨਹੀਂ ਮਿਲੇ।
ਆ ਪਾਨੀਆਂ ਹੈਗੀਆਂ?
ਲੈ ਲਾ, ਹੈਗੀਆਂ ਥੋੜੀਆਂ ਹੀ ਹੈਗੀਆਂ।
ਦੋ ਲੈ ਲਓ।
ਆਹ ਥੱਲੇ ਕਿੰਨਾ ਗੰਦਾ ਵਾ। ਆ ਲੈ ਲੈ।
ਚਲੋ ਆ ਜਾ। ਬਿਲਕੁਲ ਖਾਲੀ ਪਿਆ ਅੱਜ। ਹਾਂਜੀ, ਸਮਾਨ ਆਪਾਂ ਲੈ ਲਿਆ ਤੇ ਹੁਣ ਚੱਲੀਏ ਘਰ ਨੂੰ, ਤੇ ਟਾਈਮ ਵੀ ਕਾਫੀ ਹੋ ਗਿਆ। ਤੇ ਮਿਲਦੇ ਹਾਂ ਤੁਹਾਨੂੰ next ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਵਧੀਆ ਲੱਗਾ ਤਾਂ ਸ਼ੇਅਰ, ਕਮੈਂਟ ਤੇ ਚੈਨਲ ਕਰਿਓ ਸਬਸਕ੍ਰਾਈਬ। ਤੇ next ਟੂਰ ਵੀ ਆਪਣਾ ਜਲਦੀ ਆਉਣ ਵਾਲਾ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।